ਜਿਹਦਾ ਹਿਰਦਾ ਪ੍ਰੇਮਾ ਭਗਤੀ ਨਾਲ ਭਰਿਆ ਹੋਇਆ ਹੈ, ਖਾਲਸਾ, ਇਹ ਰਾਜ ਸਤਾ ਉਹਨਾਂ ਦੇ ਹੱਥ 'ਚ ਦੇ ਤਾਂ ਕਿ ਕੋਈ ਆਕੀ ਨਾ ਹੋਵੇ, ਬਾਗੀ ਨਾ ਹੋਵੇ, ਕਿਸੇ ਨਾਲ ਜੋ ਹੈ ਵਿਤਕਰਾ ਨਾ ਹੋਵੇ, ਭੇਦਭਾਵ। ਕਿਤੇ ਮੰਗ। ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਸ਼ੇਖ ਸਾਦੀ ਦੀ ਦੁਨੀਆ ਜਿਸ ਢੰਗ ਨਾਲ ਉਹ ਲਿਖਦਾ ਕਿ ਖੁਦਾ ਨੇ ਆਖਿਆ, ਫਕੀਰਾ ਤੂੰ ਮੰਗ, ਅੱਜ ਕੁਛ ਮੰਗ, ਆਪਾਂ ਆਇਆ ਤੈਨੂੰ ਕੁਝ ਦੇਣ ਵਾਸਤੇ। ਸ਼ੇਖ ਸਾਦੀ ਕਹਿੰਦੇ ਨੇ, ਖੁਦਾ ਗੱਲ ਹੈ, ਮੈਂ ਤੁਹਾਡੇ ਸੁਭਾਅ ਨੂੰ ਜਾਣ, ਸੰਸਾਰੀ ਜੋ ਕੁਝ ਮੰਗਦੇ ਨੇ ਤੂੰ ਉਹਨਾਂ ਦੀ ਝੋਲੀ 'ਚ ਪਾ ਦੇਣਾ ਹੈ, ਭਰ ਦੇਣਾ ਹੈ। ਭਗਤ ਜੋ ਕੁਝ ਮੰਗਦੇ ਨੇ ਤੂੰ ਨਹੀਂ ਦੇ। ਤੇ ਹੁਣ ਮੈਂ ਮੰਗਾਂ ਤੇ ਤੂੰ ਮੈਨੂੰ ਦੇਵੇਂ ਨਾ, ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹੋਵਾਂ। ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ, ਮੈਨੂੰ ਮਿਲੇਗਾ ਨਹੀਂ, ਮੈਂ ਸ਼ਰਮਸਾਰ ਹੋਵਾਂਗਾ। ਇਸ ਵਾਸਤੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ। ਖੁਦਾ ਕਹਿੰਦਾ ਹੈ ਤੇ ਤੂੰ ਮੇਰੇ ਤੇ ਬੜੀ ਚੋਟ ਕਰ ਦਿੱਤੀ। ਅੱਛਾ, ਕਮ ਸੇ ਕਮ ਹਰ ਚੀਜ਼ ਦਾ ਇਮਤਿਹਾਨ ਲਈਦਾ ਹੁੰਦਾ ਹੈ। ਤੂੰ ਮੰਗ ਕੇ ਤੇ ਦੇਖ, ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ, ਤੂੰ ਪਹਿਲਾਂ ਹੀ ਲਾਈ ਜਾ ਰਿਹਾ। ਸ਼ੇਖ ਸਾਦੀ ਕਹਿੰਦੇ ਨੇ, ਅਸੀਂ ਤੇਰੇ ਸੁਭਾਅ ਨੂੰ ਜਾਣ ਨਹੀਂ ਫਕੀਰਾ, ਹੁਣ ਤੂੰ ਵੀ ਜੋ ਮੰਗੇਗਾ ਦੇ ਦੇ। ਸ਼ੇਖ ਸਾਦੀ ਮੰਗਦੇ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਐ ਮੇਰੇ ਮਾਲਿਕ, ਐ ਮੇਰੇ ਖੁਦਾ, ਜੋ ਕਮੀਨਾ ਹੈ, ਜੋ ਦੁਸ਼ਟ ਹੈ, ਉਹਦੇ ਹੱਥ ਦੇ ਚ ਰਾਜ ਸਤਾ ਨਾ ਦੇ। ਜੋ ਫਕੀਰ ਹੈ, ਜੋ ਸੰਤ ਹੈ, ਜਵਾਂ ਮਰਦ ਹੈ, ਫਰਾਗ ਦਿਲ ਹੈ, ਇਹਦੇ ਹੱਥ ਕਮਜ਼ੋਰ ਨਾ ਕਰ।